ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਅੰਗਰੇਜ਼ ਸਿੰਘ ਸੰਧੂ ਤੇ ਬੱਗੀ ਬਲ ਦੀ ਖਾਸ ਰਿਪੋਰਟ। ਪਿਛਲੇ ਦਿਨੀਂ ਹੀ ਪਿੰਡ ਨੰਜੋਵਾਲ ਵਿਖੇ ਪਿੰਡ ਦੇ ਹੀ ਦੋ ਵਿਅਕਤੀਆਂ ਵੱਲੋਂ ਮੋਹਨ ਰਾਮ ਅਤੇ ਉਸ ਦੇ ਚਾਚਾ ਮੁਖਤਿਆਰ ਸਿੰਘ ਨਾਲ ਕੀਤੀ ਗਈ ਕੁੱਟਮਾਰ, ਕੇਸਾਂ ਦੀ ਬੇਅਦਬੀ ਅਤੇ ਮੋਹਨ ਲਾਲ ਨੂੰ ਜਾਨੋਂ ਮਾਰਨ ਦੀ ਨੀਤ ਨਾਲ ਜੋ ਹਮਲਾ ਕੀਤਾ ਗਿਆ ਸੀ, ਉਸ ਵੱਲੋਂ ਦੋਸ਼ੀਆਂ ਖਿਲਾਫ ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਜਾਣ ਤੇ ਐਸਐਸਪੀ ਸਾਹਿਬ ਨੂੰ ਲਿਖਤੀ ਦਰਖਾਸਤ ਦੇ ਕੇ ਭਗਵਾਨ ਵਾਲਮੀਕ ਸੰਘਰਸ਼ ਦਲ ਵੱਲੋਂ 1 ਤਰੀਕ ਨੂੰ ਪੁਲਿਸ ਥਾਣਾ ਜੰਡਿਆਲਾ ਗੁਰੂ ਟਾਈਮ ਦਿੱਤਾ ਗਿਆ ਸੀ, ਪਰ ਹੁਣ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੀ ਜਾਣ ਤੇ 1 ਤਰੀਕ ਨੂੰ ਦਿਨ ਸੋਮਵਾਰ ਨੂੰ ਥਾਣਾ ਜੰਡਿਆਲਾ ਗੁਰੂ ਦੇ ਸਾਹਮਣੇ ਨੈਸ਼ਨਲ ਹਾਈਵੇ ਜਾਮ ਕਰਨ ਸਰਬਜੀਤ ਸਿੰਘ ਫਤਿਹਾਬਾਦ ਦੀ ਅਗਵਾਈ ਹੇਠ ਰੋਸ ਮੁਜ਼ਾਹਰਾ ਕੀਤਾ ਜਾਊਗਾ ਅਤੇ ਪੁਲਿਸ ਦੇ ਖਿਲਾਫ
ਮੇਰਾ ਮੁੰਡਾ ਵਢਾਤਾ ਸਰਕਾਰ ਨੇ, ਕੋਈ ਨਹੀਂ ਸੁਣਦਾ ਨਹੀਂ। ਮੇਰਾ ਮੁੰਡਾ ਵਢਾਤਾ, ਇਹਨਾਂ ਦੇ ਮੁੰਡੇ ਵੱਢੇ ਜਾਣ ਫਿਰ।
ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ! ਸਰਕਾਰ ਆਪ ਵਢਾਉਣ ਡਈ ਆ। ਆਮ ਆਦਮੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਝਾੜੂ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਭਜਨ ਸਿੰਘ ਚੋਰ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਗਰੀਬਾਂ ਨਾਲ ਧੱਕੇ ਕਰਨ ਵਾਲੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੈਂ ਆਪਣੇ ਖੇਤਾਂ 'ਚ ਕੰਮ ਕਰਨ ਡਿਆ ਸੀ। ਸੱਤ ਬੰਦੇ ਆਏ ਜੀ, ਲੈਤੀ ਰਾਮ, ਮੀਤਾ ਰਾਮ, ਉਹਨਾਂ ਦੇ ਸਾਥੀ। ਇਹਨਾਂ ਸ਼ਰੇਆਮ 3:30 ਵਜੇ ਦਾ ਟਾਈਮ ਹੈ, ਮੈਨੂੰ ਦਾਤਰਾਂ ਦੇ ਨਾਲ, ਮੇਰੇ ਚਾਚਾ ਜੀ ਨਾਲ ਆ, ਦਾਤਰਾਂ ਦੇ ਨਾਲ ਵੱਢ ਫੱਟ ਕੀਤੀ ਆ, ਸਿਰ 'ਚ ਦਾਤਰ ਮਾਰੇ, ਸਿਰ ਖੋਲ੍ਹਤਾ, ਗੁੱਟ ਲਾਹਤਾ। ਕਈ ਪੂਰਾ ਸ਼ਰੇਆਮ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਰੱਬ ਨੇ ਬਚਾਇਆ ਜੀ। ਕਿੱਦਾਂ ਬਚਾਇਆ, ਇਹ ਵਾਹਿਗੁਰੂ ਨੂੰ ਪਤਾ। ਬਾਕੀ ਇੰਚਾਰਜ ਸਾਹਿਬ ਚੌਂਕੀ ਇਹੀ ਆਏ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਐਸਐਸਓ ਸਾਹਿਬ ਕੋਲ ਜੰਡਿਆਲੇ ਗਏ, ਉੱਥੇ ਸਾਨੂੰ ਕੋਈ ਨਹੀਂ ਸੁਣਵਾਈ ਹੋਈ। ਡਿਊਟੀ ਸਾਹਿਬ ਕੋਲ ਗਏ, ਉੱਥੇ ਵੀ ਸਾਨੂੰ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ। ਅਸੀਂ ਐਸਪੀ ਦਫ਼ਤਰ ਗਏ, ਉੱਥੇ ਵੀ ਨਹੀਂ ਸਾਡੀ ਕੋਈ ਵੀ ਸੁਣਵਾਈ ਹੋਈ। ਹਾਰ ਕੇ ਸਾਨੂੰ ਫੇਰ ਵੀ ਆਹ ਕਦਮ ਸਾਨੂੰ ਚੁੱਕਣਾ ਪਿਆ, ਸਾਨੂੰ ਮੀਡੀਆ ਦਾ ਸਾਥ ਲੈਣਾ ਪਿਆ, ਹੋਰ ਸੱਜਣ ਮਿੱਤਰਾਂ ਦੇ ਸਾਥ ਲੈਣਾ।
ਅੱਜ ਕੀ ਕੀਤਾ ਵੀ ਇੱਥੇ ਇਨਸਾਫ ਲੈਣ ਵਾਸਤੇ?
ਮੰਗ ਜੋ ਸਾਡੀ ਕਾਰਵਾਈ ਬਣਦੀ ਜੀ, ਜਿਹੜੇ ਬੰਦੇ ਸ਼ਰੇਆਮ ਘੁੰਮਣ ਡੇ, ਦਾਤਰ ਲਾ ਕੇ, ਅਜੇ ਵੀ ਲੈ ਕੇ ਘੁੰਮਣ ਡੇ।
ਲਾਇਆ ਵੀ?
ਹਾਂਜੀ, ਲਾਇਆ ਜੀ।
ਰੋਡ ਜਾਮ ਕੀਤਾ?
ਕੀਤਾ ਜੀ, ਕਰਾਂਗੇ। ਜੇ ਸਾਡੀ ਮੰਗ ਨਾ ਪੂਰੀ, ਅਸੀਂ ਨੈਸ਼ਨਲ ਹਾਈਵੇ ਬੰਦ ਕਰਾਂਗੇ ਜੰਡਿਆਲੇ ਗੁਰੂ ਵਾਲਾ।
ਹਾਂਜੀ।
ਤੇ ਹੁਣ ਅਗਲੀ ਕਾਰਵਾਈ ਕੀ ਤੁਹਾਡੀ?
ਅਗਲੀ ਕਾਰਵਾਈ 307 ਦਾ ਪਰਚਾ ਕਰੋ, ਬੰਦੇ ਅਰੈਸਟ ਕਰਕੇ ਅੰਦਰ ਸੁੱਟੋ।
ਠੀਕ ਹੈ ਜੀ।
ਹਾਂਜੀ, ਸਾਡੀ ਇਹੋ ਪ੍ਰਸ਼ਾਸਨ ਅੱਗੇ, ਭਾਈ ਪੁਲਿਸ ਅੱਗੇ ਵੀ ਬੇਨਤੀ ਕਰਦੇ ਆ ਵੀ ਸਾਡੇ ਭਰਾ ਆ, ਵੀ ਜਲਦੀ ਜਲਦੀ ਸਾਡਾ ਜਿੱਦਾਂ ਵੀ ਮਸਲਾ ਹੁੰਦਾ ਕਰਾਓ।
ਠੀਕ ਹੈ ਜੀ।
ਇਹ ਨਹੀਂ ਕਰਦੇ ਸਾਡਾ ਮਸਲਾ ਤੇ ਤੁਸੀਂ ਸਾਨੂੰ ਲਿਖ ਕੇ ਦੇ ਦਿਓ ਜਵਾਬ, ਅਸੀਂ ਫਿਰ ਆਪੇ ਕਰਵਾ ਲਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਆਪਣੀ ਜਥੇਬੰਦੀ ਵੱਲੋਂ ਕੀ ਆਇਆ, ਸਮਰਥਨ ਕੀਤਾ, ਧਰਨਾ ਲਾਇਆ, ਰੋਡ ਜਾਮ ਕੀਤਾ, ਕੀ ਕੀਤਾ?
ਵੇਖੋ ਜੀ, ਸਾਡੀ ਅੱਜ ਦੀ ਜਿਹੜੀ ਨਾ ਕਾਲ ਸਾਡੀ ਨੈਸ਼ਨਲ ਹਾਈਵੇ ਜਾਮ ਕਰਨ ਦੀ ਸੀ, ਪਰ ਆਹ ਹਾਈਵੇ ਦੇ ਲਾਗੇ ਲਾਗੇ ਪਿੰਡਾਂ ਚੋਂ ਆਏ ਆ। ਸਾਡਾ ਕਹੇ ਘੱਟੋ ਘੱਟ 1000 2000 ਬੰਦੇ ਨੇ ਹਾਈਵੇ ਜਾਮ ਕਰਨਾ ਸੀ। ਸਾਨੂੰ ਜਿਹੜਾ ਇਹ ਡੀਐਸਪੀ ਵੱਲੋਂ ਇਹ ਦਵਾਇਆ ਗਿਆ ਸੀ ਵਿਸ਼ਵਾਸ, ਭਰੋਸਾ ਦਿੱਤਾ ਗਿਆ ਸੀ ਵੀ ਜਿਹੜੇ ਬੰਦਿਆਂ ਤੇ ਕਾਰਵਾਈ ਕਰਕੇ ਤੇ ਅਸੀਂ ਪਰਚਾ ਦਰਜ ਕਰਕੇ ਜੁਰਮ 'ਚ ਵਾਧਾ ਕਰਕੇ ਤੇ ਬੰਦੇ ਚੁੱਕ ਲਾਂਗੇ, ਅਰੈਸਟ ਪਾ ਲਾਂਗੇ, ਪਰ ਕੋਈ ਕਾਰਵਾਈ ਨਹੀਂ। ਅੱਜ ਹਾਂਜੀ।
ਬੰਦੇ ਕੌਣ ਹੈਗੇ ਆ? ਬੰਦੇ ਕੌਣ ਆ?
ਬੰਦੇ ਜੀ ਉਹ ਆਮ ਆਦਮੀ ਪਾਰਟੀ ਦੇ ਬੰਦੇ ਆ, ਹਰਭਜਨ ਸਿੰਘ ਈਟੀਓ ਦਾ ਨਾਂ ਲੈਂਦੇ ਮੰਤਰੀ ਦਾ, ਕਹਿੰਦੇ ਸਾਡੇ ਮਗਰ ਹਰਭਜਨ ਸਿੰਘ ਈਟੀਓ ਵਾ, ਇਹ ਤੇ ਕੁਛ ਵੀ ਨਹੀਂ ਆ, ਅਸੀਂ ਤੇ ਬੰਦਾ ਮਾਰਨੀ, ਸਾਡੇ ਮਗਰ ਹਰਭਜਨ ਸਿੰਘ ਈਟੀਓ ਦਾ ਹੱਥ ਆ, ਸਾਨੂੰ ਪਰਵਾਹ ਨਹੀਂ ਕਿਸੇ ਦੀ। ਇੱਥੋਂ ਤੱਕ ਕਿ ਇਹਨਾਂ ਦੇ ਦੋ ਬੰਦਿਆਂ ਨੂੰ ਜਿਹੜੇ ਇਹਨਾਂ ਦੇ ਨਾਲ ਭੱਜੇ ਫਿਰਦੇ ਚੌਂਕੀ ਥਾਣੇ ਧਮਕੀ ਲਾਈ ਆ ਵੀ ਉਹਦਾ ਤੇ ਗੁੱਟ ਉਦਾਂ ਲਮਕਦਾ, ਤੁਹਾਡੇ ਨਾਲੋਂ ਝਾੜ ਦਾਂਗੇ। ਅਸੀਂ ਆਮ ਆਦਮੀ ਪਾਰਟੀ ਦੇ ਆ, ਸਾਡੇ ਮਗਰ ਮੰਤਰੀ ਦਾ ਹੱਥ ਆ, ਸਾਨੂੰ ਕੋਈ ਸਾਡਾ ਵਾਲ ਨਹੀਂ ਵਿੰਗਾ ਕਰ ਸਕਦਾ ਜੀ। ਇੱਥੋਂ ਤੱਕ ਉਹ ਬੰਦੇ ਮੇਰੇ, ਪਰ ਅਸੀਂ ਇੱਥੋਂ ਤੱਕ ਕਹਿੰਦੇ ਆ ਵੀ ਅਸੀਂ ਜਿੱਥੋਂ ਤੱਕ ਸਾਨੂੰ ਐਸਐਚਓ ਕੋਲ ਗਏ, ਡੀਐਸਪੀ ਕੋਲ ਗਏ, ਐਸਐਸਪੀ ਦਾ ਸਾਨੂੰ ਇਨਸਾਫ ਨਹੀਂ, ਮਜਬੂਰਨ ਸਾਨੂੰ ਅੱਜ ਇੱਥੇ ਧਰਨਾ ਲਾਉਣਾ ਪਿਆ। ਅਸੀਂ ਜੇ ਨਾ ਗਾਂਹ 307 ਦੇ ਜਿਹੜੀ ਇਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ, 295 ਨਾ ਲੈ ਕੇ ਤੇ ਨੈਸ਼ਨਲ ਹਾਈਵੇ ਜਾਮ ਕਰਾਂਗੇ। ਅਸੀਂ ਕਿਸੇ ਗੱਲੋਂ ਸਾਨੂੰ ਭਾਵੇਂ ਸਾਡੇ ਤੇ ਪਰਚੇ ਕਰਨ, ਸਾਨੂੰ ਐਸਐਚਓ ਨੇ ਪਹਿਲਾਂ ਵੀ ਐਸਐਚਓ ਕਹੀ, ਸਾਨੂੰ ਇਹਨੇ ਇੰਨੀ ਗੱਲ ਕਹੀ ਵੀ ਜੇ ਧਰਨਾ ਲਾਓਗੇ ਤੇ ਤੁਹਾਡੇ ਤੇ ਪਰਚਾ ਦਰਜ ਕਰਾਂਗੇ, ਇੰਨੀ ਗੱਲ ਕਹੀ। ਪਰ ਅਸੀਂ ਆਨੇ ਵੀ ਸਾਡੇ ਤੇ ਪਰਚਾ ਕੀ, ਤੁਸੀਂ ਸਾਨੂੰ ਜੇਲੇ ਸੁੱਟ ਦਿਓ, ਸਾਨੂੰ ਗੋਲੀ ਵੀ ਮਾਰ ਦਿਓ, ਹਰਭਜਨ ਸਿੰਘ ਈਟੀਓ ਜਾਂ ਪੁਲਿਸ ਪ੍ਰਸ਼ਾਸਨ ਸਾਨੂੰ ਗੋਲੀ ਮਾਰ ਦੇ, ਅਸੀਂ ਕਿਸੇ ਗੱਲੋਂ ਨਹੀਂ ਪਿੱਛੇ ਜਾਵਾਂਗੇ। ਹੱਕ ਸੱਚ ਦੀ ਲੜਾਈ ਲੜਦੇ ਰਹੇ ਆ ਤੇ ਲੜਦੇ ਰਵਾਂਗੇ।
ਪਰ ਪ੍ਰਸ਼ਾਸਨ ਨੂੰ ਤੁਸੀਂ ਇਹ ਕਿਹਾ ਨਹੀਂ ਤੇ ਆਰਟੀਕਲ 19 ਦਾ ਤੁਹਾਡਾ ਰਾਈਟ ਹੈਗਾ, ਉਹ ਨਹੀਂ ਕਿਹਾ ਪ੍ਰਸ਼ਾਸਨ ਨੂੰ ਤੁਸੀਂ?
ਅਸੀਂ ਤੇ ਸਭ ਕੁਝ ਕਿਹਾ, ਜਦੋਂ ਸਾਡੀ ਸੁਣਨੀ ਤਿਆਰ ਨਹੀਂ। ਆਮ ਆਦਮੀ ਪਾਰਟੀ ਦੇ ਉਹ ਬੰਦੇ ਮੰਤਰੀ ਸ਼ਰੇਆਮ ਉਹਨਾਂ ਦੀ ਸਪੋਰਟ ਕਰਨ ਡਿਆ। ਉਹ ਆਂਦਾ ਵੀ ਇਹ ਬੰਦਿਆਂ ਨੂੰ ਮੈਂ ਸਰਪੰਚ ਬਣਾਉਣਾ ਵਾ, ਇਹਨਾਂ ਬੰਦਿਆਂ ਨੂੰ ਮੈਂ ਪਰਚਾ ਨਹੀਂ ਹੋਣ ਦੇਣਾ, ਇਹ ਬੰਦੇ ਮੇਰੇ ਆਉਣ ਵਾਲੇ ਨਾਜੋਵਾਲ ਦੇ ਸਰਪੰਚ ਆ, ਉਹਨਾਂ ਬੰਦੇ ਮਗਰ 20 ਵੋਟਾਂ ਲਈ ਜੇ। ਇਹ ਜਿਹੜੇ 40 ਸਾਲ ਤੋਂ ਇਹ ਬੰਦੇ ਸਰਪੰਚ ਬਣਦੇ ਆਉਂਦੇ ਪਿੰਡ ਦੇ, ਹੁਣ ਵੀ ਗਾਂਹ ਆਉਣ ਵਾਲੇ ਸਰਪੰਚ ਆ, ਉਹ ਚਾਹੁੰਦਾ ਵੀ ਗੁੰਡਾਗਰਦੀ ਨਾਲ ਮੈਂ ਸਰਪੰਚ ਬਣ ਜਾ ਪਿੰਡ ਦਾ। ਗੁੰਡਾਗਰਦੀ ਕਦੇ ਸਰਪੰਚ ਕਿ ਇਹਨਾਂ ਨੂੰ ਮੈਂਬਰ ਨਹੀਂ ਬਣਨ ਦੇਵਾਂਗੇ। ਅਸੀਂ ਜੋ ਵੀ ਕਾਨੂੰਨੀ ਕਾਰਵਾਈ ਇਹਨਾਂ ਤੇ ਕਰਾਵਾਂਗੇ। ਅਸੀਂ ਕਿਸੇ ਗੱਲੋਂ ਸਾਡਾ ਭਗਵਾਨ ਵਾਲਮੀਕ ਸੰਘਰਸ਼ ਦਲ ਤੇ ਸਾਡੇ
ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1904।
ਇਹ ਹੋਰ ਵੀ ਸਾਡੇ ਕੋਲ ਜਥੇਬੰਦੀ ਦਾ ਸਮਰਥਨ ਆ ਤੇ ਸਾਡੇ ਆਪਣਾ ਸੰਸਥਾ ਦੇ ਚੇਅਰਮੈਨ ਸਰਦਾਰ ਹਰਜੀਤ ਸਿੰਘ ਭੰਗਾਲੀ ਜੀ, ਹੋਰ ਵੀ, ਹੋਰ ਜਦੋਂ ਗਾਂਹ ਹਾਈਵੇ ਜਾਮ ਕਰਾਂਗੇ ਨੈਸ਼ਨਲ ਹਾਈਵੇ, ਘੱਟ ਤੋਂ ਘੱਟ 10-20 ਜਥੇਬੰਦੀਆਂ ਲੈ ਕੇ ਨੈਸ਼ਨਲ ਹਾਈਵੇ ਜਾਮ ਕੀਤਾ ਜਾਊ ਜੇ ਸਾਡੀ ਨਾ ਸੁਣਵਾਈ ਹੋਈ ਤੇ।
ਵਾਲਮੀਕ ਸ਼ਕਤੀ।
ਜੋ ਪਿੰਡ ਨਾਜੋਵਾਲੀ ਵਿਖੇ ਸਾਡੇ ਵੀਰ ਮੋਹਨ ਰਾਮ ਦੇ ਸੱਟਾਂ ਲਾਈਆਂ ਗਈਆਂ, ਉਹਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਉਹਦੇ ਤੇ ਹਮਲਾ ਕੀਤਾ ਗਿਆ। ਉਸ ਵਿੱਚ FIR 147 ਦੇ ਵਿੱਚ
ਪੁਲਿਸ ਨੇ ਅੱਜ ਜੁਰਮ ਵਿੱਚ ਵਾਧਾ ਕਰ ਦਿੱਤਾ ਆ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਆ ਕਿ ਲੋਕ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਆ, ਪਰ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਖਾਸ ਲੋਕ ਗਰੀਬਾਂ ਨਾਲ ਧੱਕਾ ਕਰ ਰਹੇ ਆ, ਗਰੀਬਾਂ ਦੇ ਨਾਲ ਵੱਢ ਫੱਟ ਕਰ ਰਹੇ ਆ, ਪਰ ਸੁਣਵਾਈ ਕਿਤੇ ਨਹੀਂ। 16 ਤਰੀਕ ਦੀ ਘਟਨਾ ਵਾਪਰੀ ਆ, ਐਸਐਸਪੀ ਸਾਹਿਬ ਨੂੰ ਮਿਲੇ ਆ, ਡਿਪਟੀ ਸਾਹਿਬ ਨੂੰ ਮਿਲੇ ਆ, ਤੇ ਅੱਜ ਪਰਚਾ 26 ਦਾ ਦਰਜ ਕਰਾਉਣ ਵਾਸਤੇ ਫਿਰ ਸਾਨੂੰ ਸੰਘਰਸ਼ ਕਰਨਾ ਪਿਆ, ਧਰਨਾ ਲਾਉਣਾ ਪਿਆ। ਅਸੀਂ ਅਜੇ 326 ਤੋਂ ਸੰਤੁਸ਼ਟ ਨਹੀਂ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਇਹਦੇ ਵਿੱਚ ਜੁਰਮ 'ਚ ਵਾਧਾ ਕਰਕੇ 307 ਲੱਗਣੀ ਚਾਹੀਦੀ ਆ। ਜੇ ਥੋੜੇ ਦਿਨਾਂ ਦੇ ਵਿੱਚ ਸਹੀ ਤਰੀਕੇ ਨਾਲ ਇਹ ਐਫਆਈਆਰ ਦੇ ਵਿੱਚ ਸੋਧ ਕਰਕੇ 307 ਲਾ ਕੇ ਵਾਧਾ ਨਾ ਕੀਤਾ ਗਿਆ ਤਾਂ ਸੰਘਰਸ਼ ਇਸ ਤਰ੍ਹਾਂ ਜਾਰੀ ਰਹੇਗਾ ਔਰ ਨੈਸ਼ਨਲ ਹਾਈਵੇ ਜਾਮ ਕਰਾਂਗੇ।
ਅੱਜ ਕੀਤਾ? ਅੱਜ ਵੀ ਰੋਡ ਜਾਮ ਕੀਤਾ?
ਅੱਜ ਪਰਸੋਂ 3 ਦਿਨਾਂ ਤੋਂ ਡਿਪਟੀ ਸਾਹਿਬ, ਐਸਐਸਓ ਸਾਹਿਬ, ਚੌਂਕੀ ਇੰਚਾਰਜ ਸਾਹਿਬ ਨਾਲ ਸਾਡੇ ਮੀਟਿੰਗਾਂ ਚੱਲ ਰਹੀਆਂ ਸੀ। ਇਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਜੁਰਮ ਵਿੱਚ ਵਾਧਾ ਕਰਾਂਗੇ, ਨਹੀਂ ਤਾਂ ਸਾਡੀ ਕਾਲ ਨੈਸ਼ਨਲ ਹਾਈਵੇ ਜਾਮ ਕਰਨ ਦੀ ਸੀ। ਇਹਨਾਂ ਨੇ ਕਿਹਾ ਕਿ ਇਕੱਠ ਨਾ ਕਰਿਓ, ਸਿਰਫ ਇਸ ਲਾਗੇ ਦੇ ਪਿੰਡਾਂ ਦੇ ਲੋਕ ਹੀ ਆਏ ਨੇ, ਬਾਹਰੋਂ ਕੋਈ ਨਹੀਂ ਆਇਆ। ਜਿਸ ਦਿਨ ਅਸੀਂ ਨੈਸ਼ਨਲ ਹਾਈਵੇ ਜਾਮ ਕਰਾਂਗੇ, ਪੂਰੇ ਜ਼ਿਲ੍ਹੇ ਦੀ ਸੰਗਤ ਆਵੇਗੀ ਔਰ ਪ੍ਰਸ਼ਾਸਨ ਦੀ ਅੱਖਾਂ ਖੋਲ ਕੇ ਰੱਖ ਦਾਂਗੇ।
ਠੀਕ ਹੈ ਜੀ। ਹਾਂਜੀ, ਕੀ ਮਾਮਲਾ ਕੀ ਹੈ ਜੀ? ਅੱਜ ਧਰਨਾ ਲਾਇਆ, ਤੁਹਾਡਾ ਚੌਂਕੀ ਦਾ ਘਿਰਾਓ ਕੀਤਾ ਗਿਆ ਵਾਲਮੀਕੀ ਸਮਾਜ ਵੱਲੋਂ।
ਇਹ ਤੋਂ ਪਹਿਲਾਂ ਇਹਨਾਂ ਦਾ ਮੁਕੱਦਮਾ ਦਰਜ ਹੋ ਚੁੱਕਾ ਜੀ, ਧਾਰਾ 323, 324 ਆਈਪੀਸੀ। ਤੇ ਹੁਣ ਇਹਨਾਂ ਦਾ ਨਤੀਜਾ ਆਇਆ ਵਾ ਗ੍ਰੀਵੀਅਸ, ਉਹ 326 ਧਾਰਾ ਲਾ ਕੇ ਜਿਹੜਾ ਦਰਜ ਰਜਿਸਟਰ ਕਰਤਾ ਵਾ, ਰਫਤ ਦਰਜ ਕਰਤੀ ਹੈ, ਰਫਤ ਇਹਨਾਂ ਨੂੰ ਦੇ ਦਿੱਤੀ ਹੈ।
ਦੋਸ਼ੀ ਫੜਿਆ ਜੀ ਹੁਣ ਤੱਕ?
ਇਹ ਦੋਸ਼ੀ ਅੱਜ ਹੁਣ ਹੋਇਆ ਜੀ, 326 ਦਾ ਮੁਕੱਦਮਾ ਹੁਣ ਆਇਆ, ਹੁਣ ਫੜਾਂਗੇ ਜੀ।
ਕਦੋਂ ਤੱਕ ਫੜ ਲੋਗੇ ਜੀ ਉਹਨੂੰ?
ਬਸ ਜਲਦੀ ਜਲਦੀ ਫੜ ਕੇ ਦੇ ਦਿਓ।
ਠੀਕ ਹੈ, ਹੁਣ 15 ਦਿਨ ਤੇ ਅੱਗੇ ਹੋ।